ਗਾਣਾ ਜਿਹੜਾ ਆ ਬੜਾ ਮਸ਼ਹੂਰ ਹੋ ਰਿਹਾ ਸੀਗਾ ਕਿ ਸੜਕਾਂ ਤੇ ਐ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ। ਹੁਣ ਰਾਜ ਮੁਹਾਲੀ ਦੇ ਵਿੱਚ ਪਿਓ ਦਾ ਨਹੀਂ ਬਲਕਿ ਕੈਮਰਿਆਂ ਦਾ ਚੱਲੇਗਾ। ਇਸ ਤੋਂ ਬਾਅਦ ਜਿਹੜਾ ਆ ਉਹ ਲੋਕਾਂ ਦੇ ਵਿੱਚ ਜਿਹੜਾ ਉਹ ਕੈਮਰੇ ਨੂੰ ਲੈ ਕੇ ਡਰ ਜਿਹੜਾ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ। ਤਾਂ ਕੈਮਰੇ ਜਿਹੜੇ ਨੇ ਉਹ ਇੰਸਟਾਲ ਹੋ ਚੁੱਕੇ ਨੇ, ਜਿਸ ਤੋਂ ਬਾਅਦ ਹੁਣ ਕੈਮਰੇ ਰਾਹੀਂ ਜਿਹੜਾ ਆ ਉਹ ਲੋਕਾਂ ਦਾ ਚਲਾਨ ਜਿਹੜਾ ਆ ਮੁਹਾਲੀ ਦੇ ਵਿੱਚ ਵੀ ਕੱਟਿਆ ਜਾਵੇਗਾ। ਸਕੂਟੀ ਚਾਲਕ ਦੇ ਵੱਲੋਂ ਜਿਹੜਾ ਉਹ ਲਾਈਨ ਜਿਹੜੀ ਹੈ ਕ੍ਰਾਸ ਕਰ ਦਿੱਤੀ ਗਈ ਸੀ, ਲੇਕਿਨ ਹੁਣ ਕਿਤੇ ਨਾ ਕਿਤੇ ਉਹ ਪਿੱਛੇ ਮੁੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੁਣ ਮੁਹਾਲੀ ਦੇ ਵਿੱਚ E-ਚਲਾਣ ਦੀ ਸ਼ੁਰੂਆਤ ਹੋ ਚੁੱਕੀ ਹੈ। ਤਾਂ ਚੰਡੀਗੜ੍ਹ ਤੋਂ ਬਾਅਦ ਹੁਣ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ E-ਚਲਾਣ ਜਿਹੜੇ ਨੇ ਉਹ ਕੱਟੇ ਜਾਣਗੇ, ਲੇਕਿਨ ਸਭ ਤੋਂ ਪਹਿਲਾਂ ਹੁਣ ਵਾਰੀ ਜਿਹੜੀ ਹੈ ਉਹ ਮੁਹਾਲੀ ਦੀ ਆਈ ਹੈ ਕਿ ਮੁਹਾਲੀ ਦੇ ਵਿੱਚ ਜਿਹੜੇ ਨੇ ਉਹ ਕੈਮਰਾ ਇੰਸਟਾਲ ਕਰ ਦਿੱਤੇ ਗਏ ਨੇ। ਕਾਫੀ ਸਮੇਂ ਤੋਂ ਕੈਮਰਾ ਜਿਹੜੇ ਸੀ ਉਹ ਇੰਸਟਾਲ ਕੀਤੇ ਗਏ ਸੀ, ਲੇਕਿਨ ਇਸ ਦੀ ਸ਼ੁਰੂਆਤ ਜਿਹੜੀ ਹੈ ਉਹ ਕੱਲ੍ਹ ਕੀਤੀ ਗਈ ਸੀ। ਤਾਂ ਇੱਕ ਦਿਨ ਹੋਇਆ, ਅੱਜ ਸ਼ੁਰੂਆਤ ਹੋ ਚੁੱਕੀ ਹੈ। ਤਾਂ ਕਈ ਚਲਾਨ ਜਿਹੜੇ ਨੇ ਉਹ ਕੱਲ੍ਹ ਦੇ ਦਿਨ ਜਿਹੜੇ ਨੇ ਉਹ ਕੱਟੇ ਗਏ ਸੀਗੇ। ਤਾਂ ਸੀਐਮ ਆਪ ਪਹੁੰਚੇ ਸੀਗੇ ਮੁਹਾਲੀ ਦੇ ਵਿੱਚ, ਉਹਨਾਂ ਵੱਲੋਂ ਇਸ ਕੈਮਰਿਆਂ ਨੂੰ ਜਿਹੜਾ ਆ ਉਹ ਜਿਹੜੀ ਮਨਜ਼ੂਰੀ ਜਿਹੜੀ ਉਹ ਦਿੱਤੀ ਗਈ ਸੀ। ਤਾਂ ਉਹਨਾਂ ਵੱਲੋਂ ਹਰੀ ਝੰਡੀ ਜਿਹੜੀ ਹੈ ਇਸ ਕੈਮਰੇ ਨੂੰ ਲੈ ਕੇ ਦਿੱਤੀ ਗਈ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੁਹਾਲੀ ਦੇ ਵਿੱਚ ਇਸ ਸਮੇਂ ਆਪਾਂ ਖੜੇ ਹਾਂ, ਕਿਤੇ ਨਾ ਕਿਤੇ ਇਹ ਖੌਫ ਜਿਹੜਾ ਹੈ ਉਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤਾਂ ਪਿਛਲੇ ਦਿਨੋਂ ਇੱਕ ਗਾਣਾ ਜਿਹੜਾ ਆ ਬੜਾ ਮਸ਼ਹੂਰ ਹੋ ਰਿਹਾ ਸੀਗਾ ਕਿ ਸੜਕਾਂ ਤੇ ਐ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ। ਹੁਣ ਰਾਜ ਮੁਹਾਲੀ ਦੇ ਵਿੱਚ ਪਿਓ ਦਾ ਨਹੀਂ ਬਲਕਿ ਕੈਮਰਿਆਂ ਦਾ ਚੱਲੇਗਾ। ਤਾਂ ਕੈਮਰੇ ਤੁਸੀਂ ਦੇਖ ਸਕਦੇ ਹੋ ਮੁਹਾਲੀ ਦੇ ਵਿੱਚ ਇੰਸਟਾਲ ਹੋ ਚੁੱਕੇ ਨੇ। ਤਾਂ ਕਾਫੀ ਸਮੇਂ ਤੋਂ ਇਹ ਕੈਮਰੇ ਜਿਹੜੇ ਨੇ ਉਹ ਇੰਸਟਾਲ ਹੋ ਚੁੱਕੇ ਸੀ, ਲੇਕਿਨ ਵੇਟ ਇਸ ਗੱਲ ਦੀ ਕੀਤੀ ਜਾ ਰਹੀ ਸੀ ਕਿ ਕੈਮਰੇ ਜਿਹੜੇ ਨੇ ਉਹ ਕਦੋਂ ਸ਼ੁਰੂਆਤ ਹੋਵੇਗੀ, ਚਲਾਨ ਜਿਹੜੇ ਨੇ ਉਹ ਕਦੋਂ ਕੱਟੇ ਜਾਣਗੇ, ਕਦੋਂ ਡਿਸਿਪਲਿਨ ਜਿਹੜਾ ਆ ਉਹ ਚੰਡੀਗੜ੍ਹ ਵਾਂਗੂ ਜਿਹੜਾ ਆ ਉਹ ਇੱਥੇ ਦੇਖਣ ਨੂੰ ਮਿਲੇਗਾ। ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਕਦੋਂ ਚੰਡੀਗੜ੍ਹ ਦੇ ਵਾਂਗ ਜਿਹੜਾ ਡਿਸਿਪਲਿਨ ਹੈ ਉਹ ਦੇਖਣ ਨੂੰ ਮਿਲੇਗਾ। ਤਾਂ ਹੁਣ ਮੁਹਾਲੀ ਦੇ ਵਿੱਚ ਜਿਹੜੇ ਨੇ ਉਹ ਕੈਮਰੇ ਇੰਸਟਾਲ ਹੋ ਚੁੱਕੇ ਨੇ। ਕਿਤੇ ਨਾ ਕਿਤੇ ਅੱਜ ਇੱਕ ਦਿਨ ਜਿਹੜਾ ਆ ਉਹ ਇਹਨਾਂ ਕੈਮਰਿਆਂ ਨੂੰ ਚਾਲੂ ਕੀਤੇ ਹੋਇਆ, ਤੇ ਲੇਕਿਨ ਇਸ ਤੋਂ ਬਾਅਦ ਜਿਹੜਾ ਆ ਉਹ ਲੋਕਾਂ ਦੇ ਵਿੱਚ ਜਿਹੜਾ ਉਹ ਕੈਮਰੇ ਨੂੰ ਲੈ ਕੇ ਡਰ ਜਿਹੜਾ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ। ਕਿਤੇ ਸਾਡੀ ਹੁਣ ਵਾਰੀ ਚਲਾਨ ਦਾ ਨਾਮ ਜਿਹੜਾ ਹੈ, ਚਲਾਨ ਦੇ ਵਿੱਚ ਜਿਹੜਾ ਉਹ ਸਾਡਾ ਨਾਮ ਵੀ ਕਿਤੇ ਨਾ ਆ ਜਾਵੇ। ਪਹਿਲਾਂ ਲੋਕਾਂ ਨੂੰ ਹੁੰਦਾ ਸੀਗਾ ਕਿ ਚੰਡੀਗੜ੍ਹ ਜਾਣਾ ਹੈ, ਚੰਡੀਗੜ੍ਹ ਦੇ ਵਿੱਚ ਜਾ ਕੇ ਸਪੀਡ ਜਿਹੜੀ ਹੈ ਉਹ ਕ੍ਰਾਸ ਨਹੀਂ ਕਰਨੀ, ਸੀਟ ਬੈਲਟ ਲਗਾਉਣੀ ਹੈ, ਬੱਤੀਆਂ ਜਿਹੜੀਆਂ ਨੇ ਉਹ ਕ੍ਰਾਸ ਨਹੀਂ ਕਰਨੀ, ਲਾਲ ਬੱਤੀ ਨੂੰ ਜਿਹੜਾ ਆ ਉਹ ਕ੍ਰਾਸ ਨਹੀਂ ਕਰਨਾ। ਲੇਕਿਨ ਹੁਣ ਇਹ ਮੁਹਾਲੀ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ ਕਿ ਜੇ ਮੁਹਾਲੀ ਦੇ ਵਿੱਚ ਤੁਸੀਂ ਗੱਡੀਆਂ ਚਲਾਉਣੀ ਆ, ਮੋਟਰਸਾਈਕਲ ਚਲਾਉਣੇ ਆ ਜਾਂ ਹੋਰ ਕੋਈ ਵਾਹਨ ਜਿਹੜਾ ਆ ਉਹ ਮੁਹਾਲੀ ਦੇ ਵਿੱਚ ਵੀ ਚਲਾਉਣਾ ਹੈ, ਜਿਵੇਂ ਚੰਡੀਗੜ੍ਹ ਦੇ ਵਿੱਚ ਚਲਾਉਂਦੇ ਸੀਗੇ, ਤਾਂ ਹੁਣ ਮੁਹਾਲੀ ਦੇ ਵਿੱਚ ਵੀ ਅਜਿਹੇ ਤਰੀਕੇ ਦੇ ਨਾਲ ਹੀ ਤੁਹਾਨੂੰ ਚਲਾਉਣਾ ਪਏਗਾ। ਪਿੱਛੇ ਤੁਸੀਂ ਦੇਖ ਸਕਦੇ ਹੋ, ਪਹਿਲਾਂ ਇਹ ਜਿਹੜੀ ਲਾਈਨ ਹੁੰਦੀ ਸੀਗੀ, ਆ ਜਿਹੜੀ ਲਾਈਨ ਤੋਂ ਜਿਹੜਾ ਆ ਉਹ ਪਾਰ ਜਿਹੜੇ ਲੋਕ ਜਿਹੜੇ ਨੇ ਉਹ ਖੜਦੇ ਸੀ, ਲੇਕਿਨ ਹੁਣ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਮੁਹਾਲੀ ਦੇ ਵਿੱਚ ਜਿਵੇਂ ਕੱਲ੍ਹ ਤੋਂ ਕੈਮਰੇ ਜਿਹੜੇ ਨੇ ਉਹ ਸ਼ੁਰੂਆਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਇਹ ਜਿਹੜੀ ਲਾਈਨ ਹੈ ਇਸ ਤੋਂ ਅੱਗੇ ਜਿਹੜੇ ਨੇ ਉਹ ਲੋਕ ਨਹੀਂ ਆ ਰਹੇ। ਜੇ ਕਿਤੇ ਲੋਕ ਅੱਗੇ ਆ ਜਾਂਦੇ ਨੇ ਤੇ ਉਹਨਾਂ ਨੂੰ ਵੀ ਪਤਾ ਹੈ ਕਿ ਕੈਮਰੇ ਕੈਮਰਿਆਂ ਦੇ ਰਾਹੀਂ ਉਹਨਾਂ ਦਾ ਚਲਾਨ ਜਿਹੜਾ ਆ ਉਹ ਕੱਟਿਆ ਜਾ ਸਕਦਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਾਲ ਬੱਤੀ ਹੋਈ ਹੋਈ ਹੈ, ਲੇਕਿਨ ਪਹਿਲਾਂ ਦੇਖਿਆ ਜਾਂਦਾ ਸੀਗਾ ਕਿ ਮੁਹਾਲੀ ਦੇ ਵਿੱਚ ਜੇ ਲਾਲ ਬੱਤੀ ਹੈ ਤਾਂ ਕਈ ਐਸੇ ਜਿਹੇ ਲੋਕ ਹੁੰਦੇ ਨੇ ਜਿਹੜੇ ਉਹ ਕ੍ਰਾਸ ਕਰ ਜਾਂਦੇ ਸੀਗੇ, ਲੇਕਿਨ ਹੁਣ ਮੁਹਾਲੀ ਦੇ ਵਿੱਚ ਅਜਿਹੀ ਚੀਜ਼ ਜਿਹੜੀ ਉਹ ਦੁਬਾਰਾ ਦੇਖਣ ਨੂੰ ਨਹੀਂ ਮਿਲੇਗੀ। ਜਿਹੜੇ ਇੱਕ ਵਾਰੀ ਲਾਲ ਬੱਤੀ ਹੋ ਗਈ ਤਾਂ ਇੱਕ ਲਾਈਨ ਜਿਹੜੀ ਹੈ ਸੀਮਾ ਸੀਮਾ ਰੇਖਾ ਜਿਹੜੀ ਬਣੀ ਹੁੰਦੀ ਹੈ ਉਸ ਤੋਂ ਪਿੱਛੇ ਹੀ ਰਹਿਣਗੇ ਲੋਕ, ਉਸ ਤੋਂ ਅੱਗੇ ਜਿਹੜੇ ਨੇ ਉਹ ਲੋਕ ਨਹੀਂ ਆਉਣਗੇ, ਕਿਉਂਕਿ ਉਹਨਾਂ ਨੂੰ ਵੀ ਪਤਾ ਜੇ ਕਿਤੇ ਅੱਗੇ ਆ ਗਏ ਤਾਂ ਹੁਣ ਉਹਨਾਂ ਦਾ ਨਾਮ ਵੀ ਚਲਾਨ ਦੇ ਵਿੱਚ ਈ ਚਲਾਨ ਦੇ ਵਿੱਚ ਜਿਹੜਾ ਆ ਉਹ ਆ ਸਕਦਾ, ਜਿਸ ਤੋਂ ਬਾਅਦ ਉਹਨਾਂ ਦਾ ਚਲਾਨ ਜਿਹੜਾ ਆ ਉਹ ਕੱਟਿਆ ਜਾਏਗਾ। ਇੱਥੇ ਦੇਖਿਆ ਜਾਂਦਾ ਸੀਗਾ ਆਈਸਰ ਤੇ ਇਸ ਸਮੇਂ ਆਪਾਂ ਮੌਜੂਦ ਆ ਆਈਸਰ ਦੀ ਲਾਈਟਾਂ ਤੇ, ਕਿ ਇੱਥੇ ਜਿਹੜੇ ਨੇ ਉਹ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਖੜੇ ਹੁੰਦੇ ਸੀਗੇ, ਲੇਕਿਨ ਹੁਣ ਇੱਥੇ ਪੁਲਿਸ ਕਰਮਚਾਰੀਆਂ ਦੀ ਜਿਹੜੀ ਹੈ ਉਹ ਇੰਨੀ ਜ਼ਰੂਰਤ ਨਹੀਂ ਹੈ, ਕਿਉਂਕਿ ਕੈਮਰੇ ਜਿਹੜੇ ਨੇ ਹੁਣ ਟੈਕਨੋਲੋਜੀ ਜਿਹੜੀ ਹੈ ਉਹ ਇਹਨਾਂ ਨੂੰ ਦੇਖੇਗੀ ਕਿਵੇਂ ਚਲਾਨ ਜਿਹੜੇ ਨੇ ਕੈਮਰਿਆਂ ਵੱਲੋਂ ਜਿਹੜਾ ਆ ਉਹ ਕੱਟਿਆ ਜਾਵੇਗਾ। ਤਾਂ ਕੈਮਰੇ ਜਿਹੜੇ ਨੇ ਉਹ ਇੰਸਟਾਲ ਹੋ ਚੁੱਕੇ ਨੇ, ਜਿਸ ਤੋਂ ਬਾਅਦ ਹੁਣ ਕੈਮਰੇ ਰਾਹੀਂ ਜਿਹੜਾ ਆ ਉਹ ਲੋਕਾਂ ਦਾ ਚਲਾਨ ਜਿਹੜਾ ਆ ਮੁਹਾਲੀ ਦੇ ਵਿੱਚ ਵੀ ਕੱਟਿਆ ਜਾਵੇਗਾ। ਤਾਂ ਸੀਐਮ ਵੱਲੋਂ ਵੀ ਇਹ ਕਿਹਾ ਗਿਆ ਸੀ ਤਾਂ ਡੀਜੀਪੀ ਵੱਲੋਂ ਵੀ ਇਹ ਕਿਹਾ ਗਿਆ ਸੀਗਾ ਕਿ ਪੰਜਾਬ ਨੂੰ ਆਪਾਂ ਚੰਡੀਗੜ੍ਹ ਦੇ ਵਾਂਗ ਬਣਾਉਣਾ ਹੈ, ਜਿਵੇਂ ਡਿਸਪਲਿਨ ਚੰਡੀਗੜ੍ਹ ਦੇ ਵਿੱਚ ਹੈ ਉਵੇਂ ਹੀ ਆਪਾਂ ਪੰਜਾਬ ਦੇ ਸਾਰੇ ਕੋਨਿਆਂ ਦੇ ਵਿੱਚ ਲੈ ਕੇ ਜਾਣਾ ਹੈ। ਤਾਂ ਹੁਣ ਮੁਹਾਲੀ ਦੇ ਤੋਂ ਇਸ ਦੀ ਸ਼ੁਰੂਆਤ ਜਿਹੜੀ ਹੈ ਉਹ ਹੋਈ ਹੈ। ਮੁਹਾਲੀ ਤੋਂ ਸ਼ੁਰੂਆਤ ਹੋਣ ਤੋਂ ਬਾਅਦ ਮੁਹਾਲੀ ਦੇ ਵਿੱਚ ਜਿਹੜੇ ਨੇ ਉਹ ਕੈਮਰੇ ਲੱਗ ਚੁੱਕੇ ਨੇ। ਤਾਂ ਦੇਖਿਆ ਤੁਸੀਂ ਹੁਣ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਜਿਹੜੀਆਂ ਨੇ ਤੁਹਾਡੀ ਸਕਰੀਨ ਦੇ ਉੱਪਰ ਦਿਖ ਰਹੀਆਂ, ਇਹ ਆਈਸਰ ਦੀਆਂ ਤਸਵੀਰਾਂ ਨੇ, ਆਈਸਰ ਦੀਆਂ ਲਾਈਟਾਂ ਜਿਹੜੀਆਂ ਨੇ ਉਸ ਦੀਆਂ ਤਸਵੀਰਾਂ ਨੇ, ਜਿੱਥੇ ਇੱਥੇ ਕੈਮਰੇ ਜਿਹੜੇ ਨੇ ਉਹ ਲੱਗੇ ਹੋਏ ਨੇ। ਤਾਂ ਹੁਣ ਕੈਮਰਿਆਂ ਦੇ ਦੌਰਾਨ ਲੋਕ ਜਿਹੜੇ ਸਤਰਕ ਹੋ ਚੁੱਕੇ ਨੇ ਕਿ ਉਹਨਾਂ ਦਾ ਚਲਾਨ ਜਿਹੜਾ ਆ ਉਹ ਕੱਟਿਆ ਜਾ ਸਕਦਾ ਕਿਤੇ ਨਾ ਕਿਤੇ ਉਹ ਲਾਲ ਬੱਤੀ ਜਿਹੜੇ ਨੇ ਉਹ ਕ੍ਰਾਸ ਨਾ ਕਰਨ। ਤਾਂ ਜਿਹੜੀ ਸੀਮਾ ਰੇਖਾ ਇੱਥੇ ਬਣੀ ਹੋਈ ਆ ਉਸ ਨੂੰ ਵੀ ਕ੍ਰਾਸ ਜਿਹੜਾ ਆ ਉਹਨਾਂ ਵੱਲੋਂ ਨਹੀਂ ਕੀਤਾ ਜਾ ਰਿਹਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਇੱਕ ਅੰਕਲ ਦੇ ਵੱਲੋਂ ਜਿਹੜਾ ਆ, ਇੱਕ ਸਕੂਟੀ ਚਾਲਕ ਦੇ ਵੱਲੋਂ ਜਿਹੜਾ ਉਹ ਲਾਈਨ ਜਿਹੜੀ ਹੈ ਕ੍ਰਾਸ ਕਰ ਦਿੱਤੀ ਗਈ ਸੀ, ਲੇਕਿਨ ਹੁਣ ਕਿਤੇ ਨਾ ਕਿਤੇ ਉਹ ਪਿੱਛੇ ਮੁੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਜਿਹੜਾ ਖੌਫ ਹੈ ਉਹ ਕੈਮਰਿਆਂ ਦਾ ਕੈਮਰਿਆਂ ਤੇ ਦੇਖਣ ਨੂੰ ਮਿਲ ਰਿਹਾ। ਕਿਤੇ ਕੈਮਰੇ ਦੇ ਵਿੱਚ ਜਿਹੜਾ ਹੈ ਉਹ ਲੋਕ ਜਿਹੜੇ ਨੇ ਉਹ ਖੌਫ ਦੇ ਵਿੱਚ ਨਜ਼ਰ ਦੇਖ ਰਹੇ ਨੇ ਕਿ ਉਹਨਾਂ ਦਾ ਚਲਾਨ ਜਿਹੜਾ ਹੈ ਉਹ ਵੀ ਕੱਟ ਸਕਦਾ ਕਿਤੇ ਨਾ ਕਿਤੇ, ਜੇ ਕਿਤੇ ਉਹ ਸੀਮਾ ਰੇਖਾ ਜਿਹੜੀ ਹੈ ਉਹ ਕ੍ਰਾਸ ਕਰ ਦਿੰਦੇ ਨੇ। ਜੇ ਸੀਮਾ ਰੇਖਾ ਕ੍ਰਾਸ ਨਹੀਂ ਕਰਦੇ ਤਾਂ ਉਹਨਾਂ ਦਾ ਚਲਾਨ ਜਿਹੜਾ ਉਹ ਨਹੀਂ ਹੋਵੇਗਾ, ਲੇਕਿਨ ਜੇ ਕਿਤੇ ਹੁਣ ਉਹ ਸੀਮਾ ਰੇਖਾ ਕ੍ਰਾਸ ਕਰ ਦਿੰਦੇ ਨੇ ਤਾਂ ਉਹਨਾਂ ਦਾ ਚਲਾਨ ਜਿਹੜਾ ਆ ਉਹ ਕੱਟਿਆ ਜਾ ਸਕਦਾ ਹੈ। ਤਾਂ ਤਸਵੀਰਾਂ ਹੁਣ ਤੁਸੀਂ ਦੇਖ ਰਹੇ ਹੋ ਮੁਹਾਲੀ ਦੇ ਆਈਸਰ ਲਾਈਟਾਂ ਦੀਆਂ ਨੇ, ਜਿੱਥੇ ਲੋਕਾਂ ਦੇ ਵਿੱਚ ਖੌਫ ਜਿਹੜਾ ਆ ਉਹ ਦਿਖ ਰਿਹਾ ਕਿਤੇ ਨਾ ਕਿਤੇ ਲਾਏ ਸੀਮਾ ਰੇਖਾ ਤੋਂ ਅੱਗੇ ਜਿਹੜੇ ਨੇ ਉਹ ਲੋਕ ਨਹੀਂ ਆ ਰਹੇ, ਚਾਹੇ ਲਾਲ ਬੱਤੀ ਆ ਉਸ ਨੂੰ ਕ੍ਰਾਸ ਜਿਹੜਾ ਆ ਉਹ ਨਹੀਂ ਕਰ ਰਹੇ। ਕਿਤੇ ਨਾ ਕਿਤੇ ਹੈਲਮਟ ਤੋਂ ਲੈ ਕੇ ਮੁਹਾਲੀ ਦੇ ਵਿੱਚ ਬਹੁਤ ਜ਼ਿਆਦਾ ਦੇਖਿਆ ਜਾਂਦਾ ਸੀਗਾ ਕਿ ਲੋਕ ਜਿਹੜੇ ਨੇ ਉਹ ਹੈਲਮਟ ਪਾ ਕੇ ਨਹੀਂ ਨਿਕਲਦੇ ਸੀ, ਲੇਕਿਨ ਹੁਣ ਤੁਸੀਂ ਹਰ ਇੱਕ ਵਾਹਨ ਨੂੰ ਦੇਖ ਸਕਦੇ ਹੋ ਕਿ ਹਰ ਇੱਕ ਸਕੂਟੀ ਹੋ ਗਈ ਜਾਂ ਮੋਟਰਸਾਈਕਲ, ਟੂ ਵੀਲਰ ਜੋ ਵੀ ਹੋ ਗਿਆ, ਉਸ ਦੇ ਵਿੱਚ ਲੋਕਾਂ ਦੇ ਸਿਰਾਂ ਦੇ ਉੱਪਰ ਹੈਲਮੇਟ ਜਿਹੜਾ ਆ ਉਹ ਸੁਰੱਖਿਆ ਨੂੰ ਲੈ ਕੇ ਉਹ ਵੀ ਲਗਾਇਆ ਗਿਆ। ਕਿਤੇ ਨਾ ਕਿਤੇ ਉਹਨਾਂ ਦੀ ਸੁਰੱਖਿਆ ਜਿਹੜੀ ਆ ਉਹ ਬਹੁਤ ਜ਼ਰੂਰੀ ਹੈ। ਹਾਲਾਂਕਿ ਲੋਕਾਂ ਦੇ ਵਿੱਚ ਡਰ ਹੈ ਇਸ ਗੱਲ ਦਾ ਕਿ ਉਹਨਾਂ ਦਾ ਚਲਾਨ ਹੋ ਜਾਏਗਾ, ਲੇਕਿਨ ਇਸ ਚਲਾਨ ਦੀ ਵਜ੍ਹਾ ਨਾਲ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਬੜੇ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਗਏ ਨੇ। ਹੈਲਮਟ ਜਿਹੜੇ ਨੇ ਉਹ ਇਸ ਲੋਕ ਜਿਹੜੇ ਨੇ ਉਹ ਪਾਣ ਲੱਗ ਗਏ ਨੇ ਇਸ ਚਲਾਨ ਤੋਂ ਬਚਣ ਦੇ ਲਈ। ਤਾਂ ਤਸਵੀਰਾਂ ਦੇਖ ਸਕਦੇ ਹੋ ਮੁਹਾਲੀ ਦੀਆਂ ਨੇ, ਜਿੱਥੇ ਹੁਣ ਲੋਕ ਜਿਹੜੇ ਨੇ ਉਹ ਡਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪਿਛਲੇ ਕੁਝ ਸਮੇਂ ਪਹਿਲਾਂ ਇੱਕ ਗਾਣਾ ਜਿਹੜਾ ਹੈ ਉਹ ਬਹੁਤ ਜ਼ਿਆਦਾ ਮਸ਼ਹੂਰ ਹੋ ਰਿਹਾ ਸੀਗਾ ਕਿ ਸੜਕਾਂ ਤੇ ਐਂ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ। ਹੁਣ ਰਾਜ ਪਿਓ ਦਾ ਨਹੀਂ ਬਲਕਿ ਉਹ ਕੈਮਰਿਆਂ ਦਾ ਚੱਲੇਗਾ, ਤੇ ਉਹ ਕੈਮਰੇ ਤੋਂ ਬਾਅਦ ਹੁਣ ਕੋਈ ਵੀ ਚਲਾਨ ਜਿਹੜਾ ਹੈ, ਪਹਿਲਾਂ ਤਾਂ ਸਿਫਾਰਿਸ਼ ਜਿਹੜੀ ਸੀ ਉਹ ਚੱਲ ਜਾਂਦੀ ਸੀ, ਲੇਕਿਨ ਹੁਣ ਸਿਫਾਰਿਸ਼ ਜਿਹੜੀ ਹੈ ਉਹ ਵੀ ਨਹੀਂ ਚੱਲੇਗੀ। ਹੁਣ ਚਾਹੇ ਜੋ ਮਰਜ਼ੀ ਹੋਵੇ, ਜਿਹੜਾ ਗੱਡੀ ਹੋਵੇ ਜਾਂ ਕੋਈ ਵੀ ਵਾਹਨ ਹੈ, ਉਸ ਦਾ ਚਲਾਨ ਜਿਹੜਾ ਹੈ ਉਹ ਕੱਟਿਆ ਜਾਵੇਗਾ। ਤਾਂ ਤਸਵੀਰਾਂ ਹੁਣ ਮੋਹਾਲੀਆਂ ਦੀ ਸੀਗੀਆਂ, ਜਿੱਥੇ ਲੋਕ ਜਿਹੜੇ ਨੇ ਉਹ ਕੈਮਰਿਆਂ ਤੋਂ ਹੁਣ ਡਰਦੇ ਹੋਏ ਨਜ਼ਰ ਆ ਰਹੇ ਨੇ। ਲਾਲ ਬੱਤੀ ਨਹੀਂ ਕ੍ਰਾਸ ਕਰ ਰਹੇ, ਹੈਲਮਟ ਸਿਰ ਤੋਂ ਨਹੀਂ ਉਤਾਰ ਰਹੇ, ਜਿਹੜੀ ਸੀਮਾ ਰੇਖੀਆਂ ਸੀਮਾ ਰੇਖਾ ਹੁੰਦੀ ਹੈ ਉਸ ਨੂੰ ਕ੍ਰਾਸ ਨਹੀਂ ਕਰ ਰਹੇ, ਤੇ ਹੈਲਮਟ ਜਿਹੜਾ ਆ ਉਹ ਲੋਕਾਂ ਦੇ ਸਿਰਾਂ ਦੇ ਉੱਪਰ ਦੇਖਣ ਨੂੰ ਮਿਲ ਰਿਹਾ। ਜਿਹੜੀ ਸੀਟ ਬੈਲਟ ਹੁੰਦੀ ਹੈ ਉਹ ਲੋਕ ਜਿਹੜੇ ਨੇ ਉਹ ਉਹਨਾਂ ਵੱਲੋਂ ਪਾਈ ਗਈ ਹੈ। ਤਾਂ ਹੁਣ ਜਿਹੜਾ ਚਲਾਨ ਜਿਹੜਾ ਆ ਉਹ ਕੱਟਣੇ ਸ਼ੁਰੂ ਹੋ ਚੁੱਕੇ ਨੇ। ਤਾਂ ਕੱਲ ਸੀਐਮ ਜਿਹੜੇ ਨੇ ਉਹ ਇੱਥੇ ਪਹੁੰਚੇ ਸੀਗੇ, ਜਿਨ੍ਹਾਂ ਵੱਲੋਂ ਹੁਣ ਇੱਥੇ ਹਰੀ ਝੰਡੀ ਹੈ ਕੈਮਰਾ ਨੂੰ ਦਿੱਤੀ ਗਈ ਹੈ, ਤਾਂ ਚਲਾਨ ਜਿਹੜੇ ਨੇ ਉਹ ਕੱਟੇ ਜਾਣਗੇ। ਕੈਮਰਾਮੈਨ ਵਿਨੋਦ ਦੇ ਨਾਲ ਮੈਂ ਸਾਰਾਂਸ਼ ਮਹਿਰਾ, the summer news, Chandigarh.